ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਜਿਹੜੇ ਹੈਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਵੱਲੋਂ ਇੱਕ ਗੈਂਗਸਟਰ ਦੇ ਵਿਰੁੱਧ ਜਿਹੜਾ ਹੈਗਾ ਆਪਰੇਸ਼ਨ ਲਾਂਚ ਕੀਤਾ ਗਿਆ ਇਸ ਆਪਰੇਸ਼ਨ ਦਾ ਨਾਮ ਪ੍ਰਹਾਰ ਰੱਖਿਆ ਗਿਆ ਆਪਰੇਸ਼ਨ ਪ੍ਰਹਾਰ ਕੱਲ ਇਸ ਦਾ ਫਸਟ ਡੇ ਜਿਹੜਾ ਹੈਗਾ ਸੀ ਲਾਂਚਿੰਗ ਦਾ ਫਸਟ ਡੇ ਸੀ ਉਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀਆਂ ਟੀਮਾਂ ਨੇ ਜਿਹੜਾ ਗੈਂਗਸਟਰ ਦੇ ਉੱਪਰ ਤੇ ਉਹਨਾਂ ਨੂੰ ਪਨਾਹ ਦੇਣ ਵਾਲਿਆਂ ਉੱਪਰ ਤੇ ਮਾੜੇ ਜਿਹੜੇ ਹੋਰ ਕ੍ਰਿਮੀਨਲ ਸੀ ਉਹਨਾਂ ਦੇ ਉੱਪਰ ਅਸੀਂ ਜਿਹੜਾ ਹੈ ਗਿਆ ਰੈਡਸ ਕੀਤੀਆਂ ਤੇ ਉਹਨਾਂ ਨੂੰ ਅਰੈਸਟ ਕੀਤਾ ਸੀ। ਜਲੰਧਰ ਦਿਹਾਤੀ ਦੇ ਵਿੱਚ ਵੀ ਕੱਲ ਅਸੀਂ ਜਿਹੜੇ ਹੈਗੇ 67 ਅਕਿਊਜ਼ਡ ਜਿਹੜੇ ਹੈਗੇ ਸੀ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦੇ ਵਿੱਚ ਅਸੀਂ 10 ਐਸੇ ਅਕਿਊਜ਼ ਅਰੈਸਟ ਕੀਤੇ ਜਿਹੜੇ ਗੈਂਗਸਟਰਾਂ ਨੂੰ ਪਨਾਹ ਦਿੰਦੇ ਸੀ। ਤਾਂ ਕਿਉਂਕਿ ਇਹ ਪੰਜਾਬ ਸਰਕਾਰ ਵੱਲੋਂ ਇੱਕ ਇਹ ਜਿਹੜਾ ਕੀਤਾ ਗਿਆ ਹੈ ਪਾਈਆ ਕੀਤਾ ਗਿਆ ਕਿ ਕੋਈ ਵੀ ਗੈਂਗਸਟਰ ਜਾਂ ਉਹਦਾ ਐਸੋਸੀਏਟ ਅਸੀਂ ਜਿਹੜਾ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ। ਐਂਡ ਜਿਹੜਾ ਗੈਂਗਸਟਰ ਕਲਚਰ ਜਿਹੜਾ ਗੈਂਗਸਟਰ ਦੇ ਨਾਂ ਦੇ ਉੱਤੇ ਜਿਹੜੀ ਲੋਕਾਂ ਨੂੰ ਕਾਲਸ ਆਉਂਦੀਆਂ ਜਾਂ ਹੋਰਾਂ ਦਾ ਸਾਰਾ ਅਸੀਂ ਖਤਮਾ ਕਰਨਾ ਐਂਡ ਅਸੀਂ ਪੰਜਾਬ ਨੂੰ ਜਿਹੜਾ ਬਿਲਕੁਲ ਸੁਰੱਖਿਅਤ ਜਿਹੜਾ ਪੰਜਾਬ ਹੈ ਉਹ ਬਣਾਉਣਾ ਤਾਂ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਆਪਰੇਸ਼ਨ ਚੱਲ ਰਿਹਾ ਐ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਫੀਲਡ ਦੇ ਵਿੱਚ ਸਾਰੇ ਅਫੀਸਰਜ਼ ਆਪ ਅਸੀਂ ਲੀਡ ਕਰ ਰਹੇ ਐ ਫਰੰਟ ਦੇ ਉੱਤੇ ਰਹਿ ਕੇ ਅਸੀਂ ਸਾਰੇ ਫੀਲਡ ਅਫੀਸਰਜ਼ ਅਸੀਂ ਅੱਗੇ ਹੋ ਕੇ ਆਪ ਲੀਡ ਕਰ ਰਹੇ ਹਾਂ ਸਪਰੇਸ਼ਨ ਐਂਡ ਇਹਦੇ ਵਿੱਚ ਅਸੀਂ ਪੰਜਾਬ ਦੇ ਵਿੱਚੋਂ ਅਸੀਂ ਕਲੀਨ sweep ਜਿਹੜੀ ਹੈਗੀ ਹੈ ਗੈਂਗਸਟਰਸ ਦੀ ਤੇ ਉਹਨਾਂ ਦੇ ਸਾਥੀਆਂ ਦੀ ਜੇ ਉਹਨਾਂ ਨੂੰ ਫਰਾਹ ਦੇਣ ਵਾਲੇ ਨੇ ਜੇ ਤੇ ਹੋਰ ਮਾੜੇ ਅਨਸਰ ਉਹਨਾਂ ਦੀ ਸਾਰੇ ਹੀ ਕਲੀਨ sweep ਜਿਹੜੀ ਕਰਦੀਆਂ ਇਹ ਆਪਰੇਸ਼ਨ ਲਗਾਤਾਰ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਸਰਪ੍ਰਾਈਜ਼ ਨਹੀਂ ਵੀ ਕਰਦੇ ਰਵਾਂਗੇ ਤੇ ਜਿਹੜਾ ਹੈਗਾ ਇਹਦੇ ਵਿੱਚ ਮੇਨ ਸਕਸੈਸ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਆਵੇ ਤੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਇੱਕ ਜਿਹੜਾ ਇਹ ਗੈਂਗਸਟਰਾਂ ਦਾ ਕਲੰਕਾ ਇਹ ਵੀ ਖਤਮ ਕੀਤਾ ਜਾ ਰਿਹਾ ਹੈ ਕੁਝ ਗੈਂਗਸਟਰਸ ਦੀ ਲੋ ਤਾਂ ਇਹ ਬੇਸਿਕਲੀ ਕੀ ਹੈ ਕਿ ਸਾਰੇ ਪੰਜਾਬ ਦੇ ਕੁਝ ਅਸੀਂ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਚੋਂ 56 ਦੇ ਕਰੀਬ ਜਿਹੜੇ ਫੌਨ ਦੇ ਵਿੱਚ ਬੈਠੇ ਹੋਏ ਇਸ ਤਰ੍ਹਾਂ ਦੇ ਜਿਹੜੇ ਬਦਮਾਸ਼ ਸੀ ਇੱਕੋ ਟੁੱਟੂ ਜਿਹਾ ਬਦਮਾਸ਼ ਸੀ ਤੇ ਬਾਹਰ ਜਾ ਕੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿਣ ਲੱਗੇ ਤੇ ਉਹਨਾਂ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੇ ਇਥੋਂ ਕਈਆਂ ਲੜਕਿਆਂ ਨੂੰ ਹਾਇਰ ਕਰ ਲੈਂਦੇ ਸੀ ਕਿ ਫਾਇਰਿੰਗ ਵਗੈਰਾ ਜਿਹੜੀ ਹੈਗੀ ਹੈ ਕਰਨ ਵਾਸਤੇ ਟੈਕਸੋਰੀਅਨ ਕਾਲਸ ਕਰਦੇ ਸੀ ਪਰ ਕੱਲ ਵੀ ਤੁਸੀਂ ਦੇਖਿਆ ਕਿ ਅਸੀਂ ਜਿਹੜਾ ਹੈਗਾ ਸ਼ਾਹਕੋਟ ਤੋਂ ਜਿਹੜਾ ਹੈਗਾ ਸੋਨੀਮੀਰ ਏਰੀਆ ਦੇ ਵਿੱਚ ਕੱਲ ਵੀ ਇੱਕ ਟੌਲਪ੍ਰਾਸ ਅਸੀਂ ਜਿਹੜਾ ਹੈਗਾ ਇੱਕ ਹੋਇਆ ਸੀ ਉਹਦੇ ਵਿੱਚ ਅਸੀਂ ਦੋ ਪੀਸ ਅਰੈਸਟ ਕੀਤੇ ਸੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਿਹੜੇ ਕੋਈ ਵੀ ਇਸ ਤਰ੍ਹਾਂ ਦਾ ਇਸ ਕ੍ਰਾਈਮ ਦੇ ਵਿੱਚ ਇਨਵੋਲ ਹੋਏਗਾ ਬੇਸ਼ੱਕ ਉਹ ਪਹਿਲੀ ਵਾਰੀ ਕ੍ਰਾਈਮ ਚ ਇਨਵੋਲ ਹੋ ਰਿਹਾ ਬੇਸ਼ੱਕ ਉਹ ਕਿਸੇ ਵੀ ਤਰ੍ਹਾਂ ਦੇ ਬਹਕਾਵੇਂ ਜਾਂ ਕਿ ਕ੍ਰਾਈਮ ਦੇ ਵਿੱਚ ਉਹਨਾਂ ਦਾ ਹਸ਼ਰ ਹੈ ਜਿਹੜਾ ਮਾੜਾ ਹੋਏਗਾ ਤਾਂ ਉਹਨਾਂ ਦੀ ਜਿਹੜੀ ਹੈਗੀ ਹੈ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਹੈ ਪ੍ਰੋਪਰ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਐਂਡ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਸਮਝਦੇ ਆ ਕਿ ਸਾਨੂੰ ਕੋਈ ਲਿਆ ਨਹੀਂ ਸਕਦਾ ਇੱਧਰ ਕਿ ਅਸੀਂ ਸੇਫ ਹੋ ਕੇ ਬੈਠੇ ਆ ਉਹਨਾਂ ਦੀ ਅਸੀਂ ਐਕਸਟਰਾਡਿਸ਼ਨ ਦੀਆਂ ਕਾਰਵਾਈਆਂ ਕਰਦੇ ਹੋਏ ਜਿਹੜੀ ਹੈਗੀ ਥਰੂ ਡਿਪਲੋਮੈਟਿਕ ਚੈਨਲ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਭਾਰਤ ਦੇ ਵਿੱਚ ਲਿਆ ਕੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੈ ਜੀ ਅਮਲ ਚ ਲਿਆਵਾਂ ਕਿ ਐਕਸਟਰ ਦੇ ਨਾਂ ਦੇ ਉੱਤੇ ਜਿਹੜੀ ਲੋਕਾਂ ਨੂੰ ਕਾਲਸ ਆਉਂਦੀਆਂ ਜਾਂ ਹੋਰ ਉਹਦਾ ਸਾਰਾ ਅਸੀਂ ਖਤਮਾ ਕਰਦਾ ਐਂਡ ਅਸੀਂ ਪੰਜਾਬ ਨੂੰ ਜਿਹੜਾ ਬਿਲਕੁਲ ਸੁਰੱਖਿਅਤ ਜਿਹੜਾ ਪੰਜਾਬ ਹੈ ਉਹ ਬਣਾਉਣਾ ਹੈ ਤਾਂ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਆਪਰੇਸ਼ਨ ਚੱਲ ਰ ਅਸੀਂ ਜੋ ਜਿਹੜੀਆਂ ਵੱਖ-ਵੱਖ ਟੀਮਾਂ ਫੀਲਡ ਦੇ ਵਿੱਚ ਸਾਰੇ ਅਫੀਸਰਜ਼ ਆਪਸ ਹੀ ਲੀਡ ਕਰ ਰਹੇ ਹਨ ਫਰੰਟ ਦੇ ਉੱਤੇ ਰਹਿ ਕੇ ਅਸੀਂ ਸਾਰੇ ਫੀਲਡ ਅਫੀਸਰਜ਼ ਅਸੀਂ ਅੱਗੇ ਹੋ ਕੇ ਆਪ ਲੀਡ ਕਰ ਰਹੇ ਹਾਂ ਸਪਰੇਸ਼ਨ ਐਂਡ ਇਹਦੇ ਵਿੱਚ ਅਸੀਂ ਪੰਜਾਬ ਦੇ ਵਿੱਚੋਂ ਅਸੀਂ ਕਲੀਨ ਸਵੀਪ ਜਿਹੜੀ ਹੈਗੀ ਹੈ ਗੈਂਗਸਟਰਸ ਦੀ ਜੇ ਉਹਨਾਂ ਦੇ ਸਾਥੀਆਂ ਦੀ ਜੇ ਉਹਨਾਂ ਨੂੰ ਫਰਾਹ ਦੇਣ ਵਾਲੇ ਨੇ ਜਿਤੇ ਹੋਰ ਮਾੜੇ ਅਨਸਰ ਉਹਨਾਂ ਦੀ ਸਾਰੇ ਦੀ ਕਲੀਨ ਸਵੀਪ ਜਿਹੜੀ ਚੱਲਦੀ ਹੈ ਇਹ ਆਪਰੇਸ਼ਨ ਲਗਾਤਾਰ ਜਿਹੜਾ ਹੈਗਾ ਅਸੀਂ ਜਿਹੜੇ ਹੈਗਾ ਸਰਪ੍ਰਾਈਜ਼ ਨਹੀਂ ਵੀ ਕਰਦੇ ਰਵਾਂਗੇ ਤੇ ਜਿਹੜਾ ਹੈਗਾ ਇਹਦੇ ਵਿੱਚ ਮੇਰੇ ਸਕਸੈਸ ਆ ਕੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਆਵੇ ਤੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਇੱਕ ਜਿਹੜਾ ਇਹ ਗੈਂਗਸਟਰਾਂ ਦਾ ਕਲੰਕਾ ਇਹ ਵੀ ਖਤਮ ਕੀਤਾ ਜਾਣਾ। ਤੁਸੀਂ ਗੈਂਗਸਟਰਸ ਦੀ ਲੋ ਤਾਂ ਇਹ ਬੇਸਿਕਲੀ ਕੀ ਹੈ ਕਿ ਕਿ ਸਾਰੇ ਪੰਜਾਬ ਦੇ ਕੁਝ ਅਸੀਂ ਆਈਡੈਂਟੀਫਾਈ ਕੀਤੇ ਸੀ ਜਿਨ੍ਹਾਂ ਚੋਂ 56 ਦੇ ਕਰੀਬ ਜਿਹੜੇ ਫੌਰਮ ਦੇ ਵਿੱਚ ਬੈਠੇ ਹੋਏ ਇਸ ਤਰ੍ਹਾਂ ਦੇ ਜਿਹੜੇ ਬਦਮਾਸ਼ ਸੀ ਇਤੋਂ ਟੁੱਟੂ ਜੇ ਬਦਮਾਸ਼ ਸੀ ਤੇ ਬਾਹਰ ਜਾ ਕੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿਣ ਲੱਗੇ ਤੇ ਉਹਨਾਂ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੇ ਇਤੋਂ ਕਈਆਂ ਲੜਕਿਆਂ ਨੂੰ ਹਾਇਰ ਕਰ ਲੈਂਦੇ ਸੀ। ਕਿ ਫਾਇਰਿੰਗ ਵਗੈਰਾ ਜਿਹੜੀ ਹੈਗੀ ਹੈ ਕਰਨ ਵਾਸਤੇ 100 ਕਾਲਸ ਕਰਦੇ ਸੀ ਪਰ ਕੱਲ ਵੀ ਤੁਸੀਂ ਦੇਖਿਆ ਕਿ ਅਸੀਂ ਜਿਹੜਾ ਹੈਗਾ ਸ਼ਾਹਕੋਟੋਂ ਤੋਂ ਜਿਹੜਾ ਹੈਗਾ ਸੋਨਟੀਨਿਤ ਏਰੀਆ ਦੇ ਵਿੱਚ ਕੱਲ ਵੀ ਇੱਕ ਕਾਉਂਟਰ ਅਸੀਂ ਜਿਹੜਾ ਹੈਗਾ ਇੱਕ ਹੋਇਆ ਸੀ ਉਹਦੇ ਵਿੱਚ ਅਸੀਂ ਦੋ ਕਿਊਜ਼ ਦੇ ਅਰੈਸਟ ਕੀਤੇ ਸੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਿਹੜੇ ਕੋਈ ਵੀ ਇਸ ਤਰ੍ਹਾਂ ਦਾ ਇਸ ਕ੍ਰਾਈਮ ਦੇ ਵਿੱਚ ਇਨਵੋਲ ਹੋਏਗਾ ਬੇਸ਼ੱਕ ਉਹ ਪਹਿਲੀ ਵਾਰੀ ਕ੍ਰਾਈਮ 'ਚ ਇਨਵੋਲ ਹੋ ਰਿਹਾ ਹੈ ਬੇਸ਼ੱਕ ਉਹ ਕਿਸੇ ਵੀ ਤਰ੍ਹਾਂ ਦੇ ਬੇਕਾ ਹੋਵੇ ਜਾਂ ਕਿ ਕ੍ਰਾਈਮ ਦੇ ਵਿੱਚ ਉਹਨਾਂ ਦਾ ਹਸ਼ਰ ਹੈ ਜਿਹੜਾ ਮਾੜਾ ਹੋਏਗਾ ਉਹਨਾਂ ਦੀ ਜਿਹੜੀ ਹੈਗੀ ਐ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਐ ਪ੍ਰੋਪਰ ਜਿਹੜੀ ਹੈਗੀ ਐ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਐਂਡ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਸਮਝਦੇ ਆ ਕਿ ਸਾਨੂੰ ਕੋਈ ਲਿਆ ਨਹੀਂ ਸਕਦਾ ਇੱਧਰ ਕਿ ਅਸੀਂ ਸੇਫ ਹੋ ਕੇ ਬੈਠੇ ਆ ਉਹਨਾਂ ਦੀ ਅਸੀਂ ਐਕਸਟਰੈਡੀਸ਼ਨ ਦੀਆਂ ਕਾਰਵਾਈਆਂ ਕਰਦੇ ਹੋਏ ਜਿਹੜੀ ਹੈਗੀ ਐ ਥਰੂ ਡਿਪਲੋਮੈਟਿਕ ਚੈਨਲ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਭਾਰਤ ਦੇ ਵਿੱਚ ਲਿਆ ਕੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੈ ਜੀ ਅਮਲ ਚ ਲਿਆਵਾਂਗੇ ਜਿਹੜੀਆਂ ਇਸ ਟਾਈਮ ਲੱਗੀਆਂ ਹੋਈਆਂ ਜਿਨ੍ਹਾਂ ਦੇ ਵਿੱਚ ਅਸੀਂ ਕਰੀਬ 600 ਸਾਡਾ ਮੁਲਾਜ਼ਮ ਜਿਹੜਾ ਹੈਗਾ ਅਸੀਂ ਰੇਡ ਪਾਰਟੀਆਂ ਦੇ ਵਿੱਚ ਸ਼ਾਮਲ ਕੀਤਾ ਸਾਨੂੰ ਜਿਹੜੇ ਹੈਗੇ ਸਾਰੀ ਫੋਰਸ ਜਿਵੇਂ ਇਸ ਤਰੀਕੇ ਨਾਲ ਤੁਸੀਂ ਮੇਰੇ ਦੇਖ ਰਹੇ ਹੋ ਨਾਲ ਮੇਰੇ ਸਾਰੀਆਂ ਟੀਮ ਮੇਰੇ ਨਾਲ ਖੜੇ ਆ ਆ ਇਸੇ ਤਰੀਕੇ ਨਾਲ ਹੀ ਸਾਡੇ ਸਾਰੇ ਜਿਹੜੇ ਬਾਕੀ ਥਾਣਿਆਂ ਦੇ ਵਿੱਚ ਤੇ ਸਾਰੀਆਂ ਸਬਡਿਵੀਜ਼ਨ ਦੇ ਵਿੱਚ ਜਿਹੜੀਆਂ ਟੀਮਸ ਜਿਹੜੀਆਂ ਲੱਗੀਆਂ ਜਲੰਧਾ ਤੇ ਹਰਿਆਣਾ ਦੀ 600 ਦੀ ਟੀਮਾਂ ਮੈਂ ਲਾਈ ਸਰ ਮੈਸੇਂਜ ਰੋਧ ਜੁੱਧ ਦਾ ਕਿੰਨਾ ਕੁ ਜਿਹੜਾ ਅਸਰ ਹੋ ਚੁਕਾ ਹੁਣ ਤੱਕ ਜਿਹੜਾ ਜੁੱਧ ਨਸ਼ਿਆ ਵਿਰੋਧੀ ਸੀ ਉਹ ਦਾ ਉਹ ਅਲੱਗ ਫੇਜ਼ ਹੈਗਾ ਔਰ ਸਾਡਾ ਕੰਟੀਨਿਊ ਚੱਲ ਰਿਹਾ ਉਹਦੇ ਵਿੱਚ ਵੀ ਲੜੀ ਦੇ ਤਹਿਤ ਕਿਉਂਕਿ ਜਿਹੜੇ ਕ੍ਰਾਈਮਲ ਹੁੰਦੇ ਨੇ ਓਵਰਲੈਪਿੰਗ ਹੋ ਜਾਂਦੀ ਹੈ ਕੋਈ ਜਿਹੜਾ ਕੋਈ ਨਸ਼ੇੜੀ ਹੈਗਾ ਉਹ ਦੂਜੇ ਕ੍ਰਾਈਮ ਵੀ ਨਾਲ ਕਰ ਲਾ ਜਾਂਦਾ ਤਾਂ ਜਿਹੜਾ ਜੁੱਧ ਨਸ਼ਿਆ ਵਿਰੋਧੀ ਸੀ ਉਹਦੇ ਵਿੱਚ ਜਿਹੜਾ ਹੈਗਾ 95% ਤੋਂ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਨਸ਼ਾ ਜਿਹੜਾ ਖਤਮ ਹੋਇਆ ਐਂਡ ਜਿਹੜਾ ਥੋੜਾ ਬਹੁਤ ਕੁਝ ਪਰਸੈਂਟ ਸਾਨੂੰ ਲੱਗਦਾ ਹੈ ਕਿ ਜਿਹੜੇ ਹੌਟ ਸਪੌਟਸ ਅਸੀਂ ਆਈਡੈਂਟੀਫਾਈ ਕੀਤੇ ਹੋਏ ਨੇ ਜਿਨ੍ਹਾਂ ਦੇ ਜਗ੍ਹਾ ਦੇ ਉੱਤੇ ਜਿਵੇਂ ਜਲੰਧਰ ਜਗ੍ਹਾ ਜਿਸ ਰਿਸਟਿਕ ਦੀ ਜੇ ਗੱਲ ਕਰੀਏ ਤਾਂ ਅਸੀਂ 18 ਜਿਹੜੇ ਹੌਟਸਪੌਟ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦੇ ਉੱਤੇ ਸਾਡੀ ਪਹੁੰਚ ਲਗਾਤਾਰ ਰੇਡਸ ਹੋਈਆਂ ਐਫਆਈਆਰਸ ਹੋਈਆਂ ਉਹਨਾਂ ਦੇ ਜਿਹੜੇ ਡਰੱਗ ਐਡਿਕਟ ਸੀ ਉਹਨਾਂ ਨੂੰ ਅਸੀਂ ਇਹ ਡਰੱਗ ਡਿਟੈਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਕੋਰਟ ਸੈਂਟਰ ਦੇ ਵਿੱਚ ਰੈਫਰ ਕਰਾਇਆ ਤੇ ਐਂ ਜਿਹੜੇ ਉਹਦੀ ਲੜੀ ਦੇ ਤਹਿਤ ਜਿਹੜੇ ਬਾਕੀ ਦੋਸ਼ੀਆਂ ਨੂੰ ਅਸੀਂ ਅਰੈਸਟ ਕੀਤਾ ਸਪਲਾਈ ਚੇਨ ਜਿਹੜੀ ਹੈ ਉਹ ਖਤਮ ਕੀਤੀ ਐਂਡ ਜਿਹੜੀ ਹੈਗੀ ਸੀ ਸਪਲਾਈ ਚੇਨ ਦੇ ਨਾਲ-ਨਾਲ ਜਿਹੜੇ ਐਡਿਕਟ ਸੀ ਉਹਨਾਂ ਨੂੰ ਰੀਹੈਬਿਲੀਟੇਸ਼ਨ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਦੁਬਾਰਾ ਸੋਸਾਇਟੀ ਦੇ ਜਿਹੜਾ ਜੀਨ ਦੇ ਕਾਬਲ ਪਾਇਆ ਤਾਂ ਉਸ ਦੇ ਵਿੱਚ ਜਿਹੜਾ ਹੈਗਾ ਸੀ ਕਹਿ ਸਕਦੇ ਆ ਕਿ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਸੀ ਉਹਦੇ ਵਿੱਚ ਵੀ ਆਪਣੇ ਜਿਹੜੇ ਹੈਗੇ ਪੰਜਾਬ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਸਫਲਤਾ ਹੁਣ ਤੱਕ ਮਿਲੀ ਹੈ ਤੇ ਅੱਗੇ ਵੀ ਇਹ ਜਿਹੜਾ ਯੁੱਧ ਹੈ ਜਾਰੀ ਰਹੂਗਾ